ਹੋਰ ਜੀ, ਸਤਿ ਸ਼੍ਰੀ ਅਕਾਲ ਪਹਿਲਾਂ ਤੁਹਾਨੂੰ।
ਸਤਿ ਸ੍ਰੀ ਅਕਾਲ।
ਤੇ ਤੁਸੀਂ ਕਿੱਥੋਂ ਆਈ ਹੈ ਤੁਹਾਡੀ ਟੀਮ ਸਾਰੀ?
ਪਿੰਡ ਕੱਟੂ ਤੋਂ ਜੀ, ਭਗਤੂ ਦੇ ਚੇਲੇ।
ਭਗਤੂ ਦੇ ਚੇਲੇ, ਪਿੰਡ ਕੱਟੂ ਤੋਂ ਆ। ਭਗਤੂ ਆ ਬਾਪੂ ਜੀ, ਆ ਫੋਟੋ ਦਿਖਾ ਦੇ ਬਾਈ।
ਹਾਂ, ਹੋ
ਚੇਲੇ। ਠੀਕ ਆ, ਠੀਕ ਆ। ਤੇ ਬਾਈ ਆ ਜਿਹੜੀਆਂ ਤੁਸੀਂ ਬੋਲੀਆਂ ਪਾਈਆਂ, ਲੋਕ ਮੇਲੇ 'ਚ ਫਿਰਦੇ ਆ, ਮੈਨੂੰ ਇੰਨਾ ਕੁ ਪਤਾ ਜੇ ਤੁਸੀਂ ਆਪਾਂ ਨੂੰ ਦਿਖਦੇ ਨਹੀਂ ਇੱਥੇ ਪੜਦੇ ਜਾਂ ਆਵਾਜ਼ ਬਹੁਤ ਆ, ਸੁਣਦੀ ਨਹੀਂ ਆਵਾਜ਼।
ਬੈਕ ਸਾਈਡ ਆ ਗਏ। ਹਾਂ, ਹਾਂ।
ਜੇ ਹੁੰਦੇ ਨਾ, ਸਭ ਤੋਂ ਵੱਧ ਇਕੱਠ ਤੁਹਾਡੇ ਕੋਲੇ ਹੋਣਾ ਸੀਗਾ। ਕੋਈ ਨਹੀਂ।
ਓ ਪਿੰਡ ਕੱਟੂ ਨੌ ਦਰਸ਼ਨ ਮੇਰਾ, ਖੇਤ ਜਾਣ ਲਈ ਰੱਖਿਆ ਰੇੜਾ ਵੱਸਾ।
ਜੀ।
ਦੁੱਧ ਪੀਣ ਵਾਸਤੇ ਲਵੇਰਾ, ਖੂਹ ਡੇਅਰੀ ਥਾਈ ਤਿੰਨ ਚੀਜ਼ਾਂ ਇਕੱਠੀਆਂ। ਕੋਲ ਉਹਨਾਂ ਦੇ ਡੇਰਾ, ਸਾਈਡ ਵਾਣੀਆਂ ਮੂਹਰੇ ਹਵੇਲੀ। ਦਰਵਾਜ਼ੇ ਵਾਲਾ ਘਰ ਮੇਰਾ, ਤੂੰ ਘਰ ਆ ਸੱਜਣਾ, ਦੁੱਖ ਸੁਣੂਗਾ ਤੇਰਾ, ਤੂੰ ਘਰ ਆ ਸੱਜਣਾ, ਦੁੱਖ ਸੁਣੂਗਾ ਤੇ।
Thank you ਜੀ, thank you.
ਸਾਰੀ ਇਹਦੀ
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਹੋ ਜੀ?
ਇਹਦੀ ਕਿਰਪਾ।
ਕਿੱਥੋਂ ਆਏ ਤੁਸੀਂ?
ਮੈਂ ਵੀਰ ਪਰਥ ਤੋਂ, ਆਸਟ੍ਰੇਲੀਆ ਤੋਂ ਆ।
ਓਕੇ।
ਤੇ ਉੱਥੇ ਵੀ ਆਪਣੀ ਮਲਵਈ ਗਿੱਧੇ ਦੀ ਟੀਮ ਚੱਲਦੀ ਹੈ ਤੇ ਮੈਂ ਵੀ ਉਸਤਾਦ ਭਗਤੂ ਦਾ ਹੀ ਚੇਲਾ ਵਾਂ।
ਅੱਛਾ, ਅੱਛਾ, ਇਹਨਾਂ ਦੇ ਚੇਲੇ।
ਹਾਂਜੀ ਹਾਂ, ਉੱਥੇ ਤਕਰੀਬਨ 10 ਸਾਲ ਤੋਂ, ਹਾਂਜੀ, ਟੋਲੀ ਆਪਣੀ ਚੱਲ ਰਹੀ, ਪਰਥ ਸ਼ਹਿਰ ਦੀ ਟੋਲੀ।
ਬਹੁਤ ਵਧੀਆ। ਤੁਹਾਡਾ ਸਾਨੂੰ ਬੜਾ ਵਧੀਆ ਸਿਸਟਮ ਲੱਗਾ, ਕਿਉਂਕਿ ਅਸੀਂ ਮੇਲੇ 'ਚ ਫਿਰਦੇ ਆ। ਤੁਸੀਂ ਵੀ ਇੱਕ ਵਾਰੀ ਸੁਣਾ ਦਿਓ ਫਿਰ, ਤੁਹਾਨੂੰ ਵੀ ਕਾਫੀ ਆਉਂਦੀਆਂ ਨੇ।
ਚਲੋ ਪਰਦੇਸਾਂ ਦੇ ਸੁਣਾ ਦਿੰਦੇ ਆ।
ਹਾਂਜੀ।
ਉਹ ਵਿੱਚ ਪਰਦੇਸਾਂ ਜਾ ਕੇ ਬੰਦੇ ਦਾ ਸਿਸਟਮ ਸਾਰਾ ਹਿਲਦਾ ਬਈ, ਵਾਂਗ ਮਸ਼ੀਨਾਂ ਚੱਲਦੀ ਜ਼ਿੰਦਗੀ।
ਜੀ।
ਉਹ ਵਾਂਗ ਮਸ਼ੀਨਾਂ ਚੱਲਦੀ ਜ਼ਿੰਦਗੀ, ਰੁਕਣਾ ਜਰਾ ਨੀ ਮਿਲਦਾ ਬਈ, ਮਿੰਟੋ ਮਿੰਟੀ ਕੰਮ ਹੁੰਦੇ ਨੇ। ਉਹ ਮਿੰਟੋ ਮਿੰਟੀ ਕੰਮ ਹੁੰਦੇ ਨੇ, ਕੰਮ ਜਰਾ ਨੀ ਢਿਲਦਾ। ਹਲਾਲ ਸਿੰਘਾ ਹੁਣ ਬੋਲੀ ਜੋੜ ਕੇ, ਹਾਲ ਸੁਣਾ ਦੇ ਦਿਲ ਦਾ, ਸਭ ਕੁਝ ਮਿਲ ਜਾਂਦਾ, ਟਾਈਮ ਨੀ ਵੀਰ ਨੂੰ ਮਿਲਦਾ, ਸਭ ਕੁਝ ਮਿਲ ਜਾਂਦਾ, ਟਾਈਮ ਨੀ ਵੀਰ ਨੂੰ ਮਿਲਦਾ, ਸਭ ਕੁਝ ਮਿਲ ਜਾਂਦਾ। ਸੋ ਇਹ ਵਿਦੇਸ਼ਾਂ ਦੀ ਸੱਚਾਈ ਆ, ਤੁਹਾਨੂੰ ਸਾਰਿਆਂ ਨੂੰ ਪਤਾ, ਪਰ ਟਾਈਮ ਟੂ ਟਾਈਮ ਕੱਢ ਕੇ ਅਸੀਂ ਕੋਸ਼ਿਸ਼ ਕਰ ਰਹੇ ਕਿ ਆਪਣੇ ਪੰਜਾਬੀ ਸੱਭਿਆਚਾਰ ਨਾਲ ਜੁੜੇ ਰਹੀਏ।
ਜੀ, ਜੀ।
ਤੇ ਮਲਵਈ ਗਿੱਧੇ ਦਾ ਜਿਹੜਾ ਇਹ ਪੁਰਾਤਨ ਸਰੂਪ ਸੀ ਆ, ਅਸੀਂ ਉਹਨੂੰ ਸਾਂਭਣ ਦਾ ਯਤਨ ਕਰ ਰਹੇ ਹਾਂ। ਜੋ ਲੜੀ ਦੀਆਂ ਬੋਲੀਆਂ ਪਹਿਲਾਂ ਪੈਂਦੀਆਂ ਸੀ, ਪ੍ਰਸੰਗ ਗਾਏ ਜਾਂਦੇ ਸੀ ਪੂਰਨ ਭਗਤ ਦਾ ਤੇ ਸੁੱਚੇ ਸੂਰਮੇ ਦਾ, ਜਿਉਣੇ ਮੌੜ ਦੇ ਕਿੱਸੇ ਗਾਏ ਜਾਂਦੇ ਸੀਗੇ।
ਹਾਂਜੀ।
ਸਾਡੀ ਕੋਸ਼ਿਸ਼ ਹੈ ਕਿ ਅਸੀਂ ਉਹ ਇੱਥੇ ਪ੍ਰਸੰਗ ਨੂੰ ਦੁਬਾਰਾ ਮੁੜ ਸੁਰਜੀਤ ਕਰੀਏ, ਮਲਵਈ ਗਿੱਧੇ ਦੇ ਅਸਲ ਰੂਪ ਨੂੰ।
ਜੀ।
ਸੋ ਹਰ ਸਾਲ, ਅਗਲੇ ਸਾਲ ਵੀ ਮੇਲੇ ਤੇ ਆਵਾਂਗੇ ਇੱਥੇ ਤਖਤੂਪੁਰੇ ਦੇ ਮੇਲੇ
ਅਸਲ ਦੇ ਵਿੱਚ ਜੀ ਮੈਂ ਇਹ ਚੀਜ਼ ਨੋਟ ਕੀਤੀ ਹੈ।
ਹਾਂਜੀ, ਹਾਂਜੀ।
ਅਸੀਂ ਵੀ ਲੰਘੇ ਜਾਂਦੇ ਸੀ ਵੀ ਚਲੋ ਉੱਧਰ ਦੇਖੀਏ ਕੀ ਚੱਲ ਰਿਹਾ ਹੈ।
ਹਾਂਜੀ।
ਪਰ ਐਕਚੁਅਲ ਦੇ ਵਿੱਚ ਜਿਹੜਾ ਬੰਦਾ ਇੱਥੇ ਆਉਂਦਾ, ਉਹ ਇਹੀ ਡਿਮਾਂਡ ਕਰਕੇ ਕਿ ਬਾਈ ਹੁਣੀ ਕੱਲ੍ਹ ਨੂੰ ਲੱਗਣਗੇ।
ਹਾਂਜੀ, ਅੱਛਾ ਜੀ।
ਕਿਉਂਕਿ ਤੁਹਾਡਾ, ਹਾਂ, ਉਹ ਤੁਹਾਡੀ ਹੈ ਨਾ, ਚਲੋ ਤੁਹਾਡਾ ਕੰਮ ਆ।
ਹਾਂਜੀ, ਹਾਂਜੀ।
ਪਰ ਜਾਣੀ ਦੀ ਕਹਿਣ ਦਾ ਮਤਲਬ ਵੀ ਇੰਨਾ ਵਧੀਆ ਲੱਗਿਆ ਤੁਹਾਡਾ, ਕਿਉਂਕਿ ਸਾਈਡ ਤੇ ਸੀ, ਪਤਾ ਹੀ ਨਹੀਂ ਸੀ ਲੋਕਾਂ ਨੂੰ।
ਹਾਂਜੀ, ਹਾਂਜੀ। ਹਾਂਜੀ, ਹਾਂਜੀ, ਉਹ ਐਤਕੀ ਨਾ ਜਗ੍ਹਾ ਨਹੀਂ ਮਿਲੀ ਕਿ ਬਹੁਤ ਥੋੜੇ ਸਮੇਂ 'ਚ।
ਨੈਕਸਟ ਟਾਈਮ ਵਧੀਆ ਤਰੀਕੇ ਨਾਲ ਜਗ੍ਹਾ ਲਓ ਤਾਂ ਇਕੱਠ ਸਭ ਤੋਂ ਵੱਧ ਤੁਹਾਡੇ ਕੋਲ ਹੀ ਹੋਣਾ ਹੈ।
ਹਾਂਜੀ। ਨਹੀਂ, ਮੈਂ ਨਾ 10 ਕੁ ਦਿਨ ਹੀ ਪਹਿਲਾਂ ਹਜੇ ਆਇਆ ਸੀ ਤੇ ਪੰਜਾਬ 'ਚ, ਤੇ ਸਰਪੰਚ ਸਾਹਿਬ ਨਾਲ ਗੱਲ ਹੋਈ ਤੇ ਆਹੀ ਜਗ੍ਹਾ ਮਿਲੀ ਬੜੀ ਮੁਸ਼ਕਲ ਨਾਲ।
ਜੀ, ਜੀ।
ਐਤਕੀ ਉਹਨਾਂ ਨੇ ਹਾਮੀ ਹੁਣੇ ਹੀ ਭਰਤੀ, ਆਉਂਦੇ ਅਗਲੀ ਵਾਰੀ ਤੁਹਾਨੂੰ ਅੱਗੇ ਫਿਰਨੀ ਤੇ ਜਗ੍ਹਾ ਮਿਲੂਗੀ।
ਜੀ, ਜੀ।
ਤੇ ਸੋ ਅਗਲੀ ਵਾਰ ਨੂੰ ਕੋਸ਼ਿਸ਼ ਕਰਾਂਗੇ ਕਿ ਜਿੰਨੇ ਵੱਧ ਤੋਂ ਵੱਧ ਬੋਲੀਆਂ ਸੁਣਨ ਦੇ ਸ਼ੌਕੀਨ ਨੇ, ਮਲਵਈ ਗਿੱਧੇ ਦੀ ਇਸ ਪੁਰਾਤਨ ਸਰੂਪ ਨੂੰ ਅਸੀਂ ਮੁੜ ਸੁਰਜੀਤ ਕਰਨਾ ਚਾਹੁੰਦੇ ਹਾਂ।
ਜੀ। ਜੀ।
ਤੇ ਸਾਨੂੰ ਵੀ ਸਹਿਯੋਗ ਦੀ ਲੋੜ ਹੈ, ਜਿੰਨੀਆਂ ਵੱਧ ਤੋਂ ਵੱਧ ਸੰਗਤਾਂ ਆਉਣ, ਸਾਨੂੰ ਖੁਸ਼ੀ ਦੀ ਗੱਲ ਹੋਏਗੀ। ਅਗਲੇ ਸਾਲ ਦੂਜੇ ਦਿਨ ਮੇਲੇ ਤੇ ਅਸੀਂ ਪਹੁੰਚਾਂਗੇ।
ਜੀ, ਜੀ।
ਜਿਵੇਂ ਅੱਜ ਦੂਜਾ ਦਿਨ ਸੀ ਨਾ, ਹਾਂਜੀ, ਦੂਜੇ ਦਿਨ ਮੇਲੇ ਤੇ ਪਹੁੰਚਾਂਗੇ ਇੱਥੇ, ਤੇ ਜਰੂਰ ਸੰਗਤਾਂ ਸਾਨੂੰ ਸਾਥ ਦੇਣ।
ਹੋਰ ਬਾਈ, ਠੀਕ ਠਾਕ ਹੋ?
ਤੇ ਦੱਸ ਫਿਰ ਕਿਵੇਂ ਲੱਗੀਆਂ ਇਹ ਬੋਲੀਆਂ ਬਾਈ ਤੈਨੂੰ?
ਬੋਲੀਆਂ ਬਈ ਆਪਾਂ ਨੂੰ ਬਹੁਤ ਵਧੀਆ ਲੱਗੀਆਂ ਬੋਲੀਆਂ ਆਪਾਂ ਨੂੰ।
ਹਾਂਜੀ ਹਾਂਜੀ।
ਹਾਂ, ਜਿੰਨੀਆਂ ਵੀ ਯਾਨੀ ਕਿ ਸੱਭਿਆਚਾਰਕ ਬੋਲੀਆਂ ਸੀ ਤੇ ਬਹੁਤ ਹੀ ਸੱਭਿਆਚਾਰਕ ਬੋਲੀਆਂ ਸੀ ਬਈ ਇਹ।
ਠੀਕ ਹੈ, ਠੀਕ ਹੈ।
ਬੜੀਆਂ ਸੋਹਣੀਆਂ ਬੋਲੀਆਂ।
ਇਹ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ ਇਹ ਚੀਜ਼ ਮੇਲੇ 'ਚ।
ਇਹ ਜਿਹੜਾ ਆਪਣਾ ਨਾ ਪੁਰਾਣਾ ਸੱਭਿਆਚਾਰ ਆ, ਇਹ ਬਹੁਤ ਘੱਟ ਮਿਲਦਾ। ਹੁਣ ਜਿਹੜੇ ਨਵੇਂ ਮੁੰਡੇ ਆ, ਮੰਨ ਲਓ, ਉਹ ਸੱਭਿਆਚਾਰ ਤੋਂ ਦੂਰ ਹੁੰਦੇ ਜਾਂਦੇ ਆ।
ਦੂਰ ਹੁੰਦੇ ਜਾਂਦੇ ਆ।
ਤੇ ਜਿਹੜੇ ਪੁਰਾਣੇ ਬੰਦੇ ਆ ਜਾਂ ਕੋਈ ਹੋਰ ਆ, ਉਹ ਆ ਕੇ ਸੱਭਿਆਚਾਰ ਨੂੰ ਚਲਾ ਰਹੇ ਆ ਮੇਲੇ ਨੂੰ। ਅੱਗੇ ਪੁਰਾਣੇ ਟਾਈਮ ਦੇ ਵਿੱਚ ਬਹੁਤ ਹੀ ਦੂਰੋਂ ਦੂਰੋਂ ਲੋਕੀ ਬੋਲੀਆਂ ਪਾਉਣ ਆਉਂਦੇ ਸੀ ਤੇ ਹੁਣ ਇਹ ਥੋੜੇ ਬੰਦੇ ਦੂਰ ਹੁੰਦੇ ਆ ਮੁੰਡੇ, ਮਤਲਬ ਹੁਣ ਦੁਬਾਰਾ ਫੇਰ ਰੁਝਾਨ ਆ ਰਿਹਾ ਵੀ ਦੁਬਾਰਾ ਆਪਣੇ ਸੱਭਿਆਚਾਰ 'ਚ ਫੇਰ ਆ ਰਹੇ ਆ।
ਸਹੀ ਹੈ, ਸਹੀ ਹੈ।
ਹਾਂ, ਫੇਰ ਆ ਰਹੇ ਆ।
ਬਾਈ ਜੀ ਧੰਨਵਾਦ ਬਾਈ ਦਾ। ਆਪਾਂ ਹੋਰ ਵੀ ਗੱਲਬਾਤ ਕਰਦੇ ਆਂ ਵੀਰਾਂ ਨਾਲ ਤੇ ਕੀ ਗੱਲਬਾਤ ਆ। ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ।
ਤੇ ਕਿਵੇਂ ਲੱਗੀਆਂ ਜੀ ਬੋਲੀਆਂ ਆਪਾਂ?
ਜਿਉਣਾ ਮੋੜ ਕਹਿੰਦੇ ਆ। ਮੈਂ ਰੱਜ ਕੇ ਨੱਚਿਆ, ਤਾਂ ਹੀ ਨੱਚਿਆ ਮੈਂ। ਦਿਲ ਲੱਗ ਗਿਆ।
ਹਾਂਜੀ, ਤੁਸੀਂ ਨੱਚੇ ਆ।
ਉਹ ਮੇਰਾ ਪਿੰਡ, ਇਹ ਪਿੰਡ ਮੇਰਾ ਪੁਰਾਣਾ।
ਠੀਕ ਆ, ਠੀਕ ਆ, ਬਹੁਤ ਨੱਚੇ।
ਪਿੰਡ ਮੈਂ ਮੱਲਿਆ।
ਹਾਂ।
ਇੱਥੇ ਮੈਂ ਛੋਟਾ ਐਡਾ ਕੁ ਹੋਇਆ ਆਉਂਦਾ।
ਠੀਕ ਆ, ਠੀਕ ਆ। ਸਾਨੂੰ ਵੀ ਬਹੁਤ ਵਧੀਆ ਲੱਗੀਆਂ ਬੋਲੀਆਂ ਬਾਈ ਜੀ, ਹਨਾ?
ਬੋਲ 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 ਮਾੜਾ ਜਿਹਾ।
ਹਾਂਜੀ।
ਮੈਂ ਕੱਲ ਨੂੰ
ਕੱਲ ਨੂੰ ਬਾਪੂ ਜੀ ਇਹ ਕਹਿੰਦੇ ਨਹੀਂ।
ਗੱਲ ਕਰ, ਥੋੜਾ ਜਿਹਾ ਦੂਰ ਸੀ ਛੋਟੇ ਭਾਈ ਇਹ।
ਹਾਂਜੀ ਹਾਂਜੀ ਹਾਂਜੀ।
ਜੇ ਕਿਤੇ ਉੱਧਰ ਨੇੜੇ ਹੁੰਦਾ,
ਇੱਧਰ ਦੀਂਹਦਾ ਨਹੀਂ ਸੀਗਾ।
ਹਾਂ ਹਾਂ ਹਾਂ।
ਜੇ ਨੇੜੇ ਹੁੰਦਾ ਫਿਰ ਬਹੁਤ ਵਧੀਆ।
ਸਹੀ ਹੈ, ਸਹੀ ਹੈ।
ਪ੍ਰੋਗਰਾਮ ਸਾਡੇ ਕੋਲ।
ਪ੍ਰੋਗਰਾਮ, ਅੱਛਾ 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 ਅੱਛਾ।
ਬਰਾਤ ਸਾਡੇ ਕੋਲ ਸਭ।
ਨਾ ਤਾਂ ਤੂੰਬੇ ਵਾਲੇ ਆਉਂਦੇ ਯਾਰ ਕੀ ਉਹ।
ਹਾਂ।
ਹਾਂਜੀ।
ਖਾਣੇ ਗਏ ਵੇ ਆ।
ਸੋ ਬਾਈ ਜੀ, ਇਹਨਾਂ ਨਾਲ ਗੱਲਬਾਤ ਕੀਤੀ ਵੀਰ ਹੁਣਾਂ, ਸਾਨੂੰ ਬਹੁਤ ਵਧੀਆ ਲੱਗਿਆ। ਜਿੰਨੇ ਕੁ ਵੀਰ ਆਏ, ਉਹਨੂੰ ਪੁਰਾਤਨ ਬੋਲੀਆਂ ਮਲਵਈ ਕੀਤੀਆਂ, ਬਹੁਤ ਵਧੀਆ ਲੱਗੀਆਂ ਤੇ ਅਸੀਂ ਮਿਸ ਕਰਾਂਗੇ ਬਾਈ ਜੀ, ਅਗਲੇ ਸਾਲ ਦੀ ਵੇਟ ਕਰਾਂਗੇ ਕਦੋਂ ਤੁਸੀਂ ਆਓ ਤੇ ਕਦੋਂ ਸੁਣੋ। ਤੁਸੀਂ ਵੀ ਧਿਆਨ ਦਿਓ ਵੀਰੋ, ਤੁਸੀਂ ਸੁਣ ਹੀ ਲਈਆਂ ਬੋਲੀਆਂ। ਹਾਂਜੀ ਹਾਂਜੀ।
ਅਸੀਂ ਇੱਥੇ ਤਾਂ ਐਤਕੀਂ ਤਾਂ ਥੋੜਾ ਹੀ ਆ।
ਤੁਹਾਡੀ ਅਗਲੀ ਵਾਰ ਨੂੰ ਡਿਮਾਂਡ ਹੋ ਜਾਣੀ, ਆਪਾਂ ਵੀਡੀਓ ਪਾ ਲੈਣੀ, ਆਪਾਂ ਸਾਰੇ ਤਖਤੂਪੁਰੇ ਪਿੰਡ ਦੇ ਵੀਰ ਆਪਾਂ ਨੂੰ ਸਾਰੇ ਦੇਖਦੇ ਨੇ ਤੇ ਗਾਂਹ ਨੂੰ ਤੁਹਾਡੀ ਵੇਟ ਕਰਾਂਗੇ ਸਾਰੇ। ਧੰਨਵਾਦ ਜੀ ਸਾਰਿਆਂ ਦਾ।